ਟਾਊਨ ਹਾਲ ਚੌਂਕ ਲੌਂਗਾਵਾਲੀ ਦੇਵੀ ਸਥਿਤ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਬੁੱਤ ਤੇ 15 ਅਗਸਤ ਆਜ਼ਾਦੀ ਦਿਵਸ ਮੌਕੇ ਧੂਨਾ ਸਾਹਿਬ ਟਰਸਟ ਵੱਲੋਂ ਸੰਤ ਮਲਕੀਤ ਨਾਥ ਜੀ, ਓਮ ਪ੍ਰਕਾਸ਼ ਗੱਬਰ ਅਤੇ ਕੌਂਸਲਰ ਕਮਲ ਕੁਮਾਰ ਵਿਨੋਦ ਬਿੱਟਾ ਨੇ 10 ਅਪਾਹਿਜ ਲੋਕਾਂ ਵਿੱਚ ਟਰਾਈਸਾਈਕਲ ਵੰਡੀਆਂ ਅਤੇ 25 ਸਿਲਾਈ ਮਸ਼ੀਨਾਂ ਔਰਤਾਂ ਵਿੱਚ ਵੰਡੀਆਂ। ਇਸ ਮੌਕੇ ਤੇ ਸਾਰੇ ਸ਼ਹਿਰ ਵਾਸੀਆਂ ਨੂੰ 15 ਅਗਸਤ ਦੀ ਵਧਾਈ ਵੀ ਦਿੱਤੀ।
ਅਪ੍ਰੈਲ 14 ਨੂੰ ਹਿੰਦੁਸਤਾਨ ਵਿੱਚ ਕੋਈ ਵੀ ਮੂਰਤੀ
ਸੰਦੀਪ ਕੋਟੀ ਪਲੇਅਰ।
ਜੋ ਸ਼ੁਭ ਦਿਹਾੜਾ ਬਾਬਾ ਸਾਹਿਬ ਜੀ ਦਾ ਮਨਾ ਰਹੇ ਹਾਂ, ਕਿਉਂਕਿ ਇਸ ਦਿਨ ਜਿਹੜਾ ਉਹ ਦੇਸ਼ ਆਜ਼ਾਦ ਹੋਇਆ ਸੀ, ਕਿਉਂਕਿ ਸਾਰਾ ਭਾਰਤ ਜਿਹੜਾ ਇਹ ਦਿਨ ਅੱਜ ਮਨਾ ਰਿਹਾ ਵਾ, ਕਿਉਂਕਿ ਪਹਿਲਾ ਉਪਰਾਲਾ ਜਿਹੜਾ ਇੱਥੇ ਕੀਤਾ ਗਿਆ ਕਿ ਅੱਗੇ ਵੀ ਪਹਿਲੋਂ ਜਨਮ ਦਿਨ ਜਿਹੜਾ ਵੀ ਬਾਬਾ ਸਾਹਿਬ ਜੀ ਦਾ ਉਹ ਪਹਿਲੀ ਵਾਰੀ ਇੱਥੇ ਮਨਾਇਆ ਗਿਆ ਸੀ ਤੇ ਆਜ਼ਾਦੀ ਦਿਨ ਵੀ ਇੱਥੇ ਮਨਾਇਆ ਗਿਆ। ਤੇ ਸਾਧ ਸੰਗਤ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਹਰ ਸਾਲ ਇਸ ਤਰ੍ਹਾਂ ਹੀ ਸ਼ੁਭ ਦਿਹਾੜਾ ਜਿਹੜਾ ਵੱਧ ਚੜ੍ਹ ਕੇ ਮਨਾਇਆ ਕਰੋ। ਜੈ ਵਾਲਮੀਕੀ, ਹਰ ਹਰ। ਮਸ਼ੀਨਾਂ ਤੇ ਸਾਈਕਲ ਜਿਹੜੇ ਉਹਨਾਂ ਦੀ ਸ਼ੁਭ ਦਿਹਾੜੇ ਦੇ ਆਜ਼ਾਦੀ ਦੇ ਵਿੱਚ ਵੰਡੇ ਗਏ ਆ। ਜੈ ਵਾਲਮੀਕੀ।
ਅੱਜ ਹਿੰਦੁਸਤਾਨ ਦੀ ਉਹ ਮਹਾਨ ਸ਼ਖਸੀਅਤ ਜਿਨ੍ਹਾਂ ਨੇ 1947 ਦੇਸ਼ ਆਜ਼ਾਦ ਹੋਣ ਤੋਂ ਬਾਅਦ ਅੱਜ ਦੇ ਦਿਨ ਦੇਸ਼ ਆਜ਼ਾਦ ਹੋਇਆ ਸੀ ਤੇ ਹਿੰਦੁਸਤਾਨ ਦਾ ਸੰਵਿਧਾਨ ਲਿਖ ਕੇ ਹਿੰਦੁਸਤਾਨੀਆਂ ਨੂੰ ਚਾਰ ਚੰਨ ਲਾਏ ਸੀ। ਖਾਸ ਤੌਰ ਤੇ ਭੈਣਾਂ ਵਾਸਤੇ, ਦਲਿਤਾਂ ਵਾਸਤੇ, ਹਰ ਵਰਗ ਵਾਸਤੇ ਉਹਨਾਂ ਨੇ ਸਨਮਾਨ ਦਿੱਤਾ। ਸਭ ਤੋਂ ਵੱਡਾ ਉਹਨਾਂ ਨੇ ਮਾਣ ਦਿੱਤਾ ਕਿ ਹਰ ਬੰਦੇ ਦੇ ਬਰਾਬਰਤਾ ਦਿੱਤੀ, ਉਹਨੂੰ ਵੋਟ ਪਾਉਣ ਦਾ ਹੱਕ ਦਿੱਤਾ। ਅੱਜ ਉਹ ਵੋਟ ਪਾਉਣ ਦਾ ਹੱਕ ਡੈਮੋਕ੍ਰੇਸੀ ਦਾ ਹੈ। ਅੱਜ ਵੋਟ ਪਾਉਣ ਦਾ ਹੱਕ ਸਾਨੂੰ ਸੜਕਾਂ ਤੇ ਪੜ੍ਹਨ ਦੇ, ਲਿਖਣ ਦੇ ਹਰ ਹੱਕ ਆ। ਅੱਜ ਸਾਡੇ ਬੱਚੇ IAS, PCS, ਇਹ ਬਦੌਲਤ ਡਾਕਟਰ ਭੀਮ ਰਾਓ ਅੰਬੇਦਕਰ ਜੀ ਹੈ। ਇਹ ਸਾਡਾ ਅੱਜ ਦਾ ਸੰਦੇਸ਼ ਹੈ। ਬੱਚਿਆਂ ਨੂੰ ਐਜੂਕੇਟਡ ਕਰੋ, ਪੜ੍ਹਾਓ, ਇਕੱਠੇ ਹੋਵੋ ਤੇ ਸੰਘਰਸ਼ ਕਰੋ। ਸੰਘਰਸ਼ ਦੇ ਨਾਲ ਹੀ ਤੁਹਾਡਾ ਜੀਵਨ ਸਫਲ ਹੋ ਸਕਦਾ ਹੈ। ਧੰਨਵਾਦ। ਜੈ ਬਾਲਮੀਕੀ, ਹਰ ਹਰ ਬਾਲਮੀਕੀ।